ਇਹ ਪਿੰਡ ਕੋਟੜਾ ਕਲਾਂ ਜੀ, ਜ਼ਿਲ੍ਹਾ ਮਾਨਸਾ। ਨੀਲੀ ਰਾਵੀ ਦੇ ਸ਼ੌਕੀਨਾਂ ਲਈ ਇਹ ਵੀਡੀਓ ਖਾਸ ਰਹੂਗੀ। ਦੋਸਤੋ, ਮਿਲਾਉਣੇ ਆਪਾਂ ਸਟਾਰ 2 ਝੋਟੇ ਨਾਲ ਤੇ ਉਹਦੇ ਮਾਲਕ ਨਾਲ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ।
ਬਾਈ ਧੰਨਵਾਦ ਤੁਹਾਡਾ ਬਾਈ ਜੀ, ਤੁਸੀਂ ਸਾਡੇ ਝੋਟੇ ਦੀ ਹਨਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਜਿਹੜਾ ਇਹ ਝੋਟਾ ਪ੍ਰਦਰਸ਼ਨੀ ਵਾਸਤੇ ਆਪਾਂ ਇੱਕ ਹੀ ਲੈ ਕੇ ਆਂਦਾ ਜੀ?
ਪ੍ਰਦਰਸ਼ਨੀ ਵਾਸਤੇ ਬਾਈ ਜੀ, ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਾਂ ਜਿਹੜੇ ਤੁਹਾਡੇ ਝੋਟਿਆਂ ਦੀ ਗੱਲ ਕਰ ਲਈਏ ਵੀ ਕਿੰਨੇ ਸਾਹਣ ਆ ਬਾਈ ਇਸ ਟਾਈਮ ਆਪਣੇ ਕੋਲੇ?
ਸਾਡੇ ਕੋਲੇ ਵੀਰੇ 2017 ਚ ਅਸੀਂ ਬੱਲੂ 1 ਖਰੀਦਿਆ ਸੀਗਾ ਜੀ।
ਬੱਲੂ 1 ਜੀ।
ਹਾਂਜੀ।
ਹਾਂਜੀ।
ਤੇ ਉਹ ਐਕਸਪਾਇਰ ਹੋ ਗਿਆ ਸੀਗਾ ਜੀ। ਹੁਣ ਅਸੀਂ ਇਹ ਮਾਰਚ ਦੇ ਵਿੱਚ 2024 ਚ ਸਟਾਰ 2 ਖਰੀਦਿਆ ਜੀ।
ਠੀਕ ਹੈ ਜੀ।
ਨੱਥੂ ਵਾਲਾ ਗਰਬੀ ਤੋਂ ਰੋਡੇ ਸਟੱਡ ਫਾਰਮ ਤੋਂ।
ਨੱਥੂ ਵਾਲਾ ਗਰਬੀ ਰੋਡੇ ਸਟੱਡ ਫਾਰਮ ਤੋਂ ਜੀ।
ਹਾਂਜੀ, ਹਾਂਜੀ।
ਤੇ ਬਾਈ ਜੀ, ਇਹਦੇ ਪਿਓ ਦੀ ਗੱਲ ਕਰ ਲਈਏ ਆਪਾਂ ਸਟਾਰ 2 ਦੇ ਜੀ।
ਇਹਦਾ ਪਿਓ ਤਰਨਾਟ ਹੈ ਜੀ।
ਤਰਨਾਟ ਜੀ।
ਹਾਂਜੀ, ਦਾਦਾ ਇਹਦਾ ਕੰਡੇ ਵਾਲਾ ਜੀ।
ਠੀਕ ਆ। ਇਹ ਕਿਹੜੀ ਪਾਕਿਸਤਾਨੀ ਪਾਕਿਸਤਾਨੀ ਬਲੱਡ ਲਾਈਨ ਦਾ ਦੋਸਤੋ ਸਾਹਣ ਆ ਜੀ।
ਪਾਕਿਸਤਾਨ ਬਲੱਡ ਲਾਈਨ ਤੋਂ ਆ ਗਿਆ। ਮਾਂ ਦਾ ਇਹਦੀ ਦਾ ਰਿਕਾਰਡ ਹੈਗਾ ਜੀ 24 ਕਿਲੋ ਦਾ।
ਮਾਂ ਦਾ
ਪਹਿਲੇ ਸੂਏ ਦਾ 18 ਕਿਲੋ ਦਾ ਜੀ।
ਠੀਕ ਹੈ ਬਾਈ ਜੀ।
ਇਹਦੀ ਜਿਹੜੀ ਨਾਨੀ ਦਾ ਵੀ 21.5 ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ।
ਦਾਦੀ ਦਾ 24.5 ਕਿਲੋ ਦਾ, ਤਿੰਨੇ ਪੀੜ੍ਹੀਆਂ ਦਾ ਰਿਕਾਰਡ
ਕੁੱਲ ਮਿਲਾ ਕੇ ਆਪਾਂ ਤਿੰਨਾਂ ਪੀੜ੍ਹੀਆਂ ਦੀ ਗੱਲ ਕਰ ਲਈਏ, ਬਹੁਤ ਵੱਡੇ ਰਿਕਾਰਡ ਵਾਲਾ ਬੰਦਾ।
ਤੋੜ ਆ ਜੀ ਨੀਲੀ ਰਾਵੀ ਦਾ ਕਹਿ ਲਓ।
ਤੇ ਬਾਈ ਜੀ, ਆਪਾਂ ਇਹਦਾ ਸੀਮਨ ਸਟਾਰਟ ਕਰੇ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਜੀ?
ਵੀਰੇ, ਸੀਮਨ ਦਾ ਇਹਦਾ ਵੀਰੇ ਬਾਈ ਸੁੱਖੀ ਹੋਰਾਂ ਤੋਂ ਲਿਆ ਸੀਗਾ ਜੀ ਅਸੀਂ, ਉਹਨਾਂ ਨੇ ਵੀ ਕਰਿਆ ਹੋਇਆ ਸੀ ਤੇ ਸਾਡੇ ਕੋਲੇ ਵੀ ਸਟਾਰਟ ਹੀ ਹੈ ਜੀ।
ਠੀਕ ਹੈ। ਬੱਚੇ ਬਾਈ ਕਿਵੇਂ ਆਇਆ ਰਿਜ਼ਲਟ?
ਬਹੁਤ ਜ਼ਿਆਦਾ ਸੋਹਣੇ ਆਏ ਆ ਜੀ, ਉਹ ਲੱਗੀਆਂ ਹੋਈਆਂ ਫੋਟੋਆਂ ਜੀ।
ਠੀਕ ਹੈ ਬਾਈ ਜੀ।
ਘਰੇ ਹੈਗੇ ਦੋ ਤਿੰਨ ਬੱਚੇ ਜੀ ਇਹਦੇ।
ਠੀਕ ਹੈ ਜੀ।
ਕਾਪੀ ਆਉਂਦੇ ਆ ਜੀ ਬੱਚੇ ਤਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਜੀ 94644 ਵੀਰ ਜੀ 26244।
ਜੇਕਰ ਕਿਸੇ ਵੀਰ ਨੇ ਸੀਮਨ ਲੈਣਾ ਹੋਵੇ, ਪਿੰਡ ਤੋਂ ਵੀ ਲੈ ਸਕਦਾ ਜੀ ਜਾ ਕੇ?
ਪਿੰਡੋਂ ਵੀ ਲੈ ਸਕਦਾ ਜੀ, ਹਾਂਜੀ।
ਤੇ ਜਾਂ ਆਪਾਂ ਜਿਹੜਾ ਅੱਗੇ ਮੇਲਾ ਆਉਣਾ, ਜਿਵੇਂ ਧਨੌਲਾ ਅੱਜ ਲਾਸਟ
ਧਨੌਲੇ ਵੀ ਆਵਾਂਗੇ ਜੀ, ਹਾਂਜੀ, ਜਾਵਾਂਗੇ ਜੀ ਉੱਥੇ ਵੀ।
ਠੀਕ ਹੈ ਬਾਈ ਜੀ।
ਕੋਟੜੇ ਦਾ ਚਲੋ ਅੱਜ ਲਾਸਟ ਦਿਨ ਹੈ ਜੀ।
ਹਾਂਜੀ, ਹਾਂਜੀ।
ਬਾਕੀ ਫੋਨ ਕਰ ਸਕਦਾ ਜੀ, ਜਿਵੇਂ ਅਸੀਂ ਸੀਮਨ ਸਪਲਾਇਰਾਂ ਨੂੰ ਤਾਂ ਨਹੀਂ ਪਰ ਦਿੰਦੇ ਜੀ।
ਠੀਕ ਹੈ ਜੀ।
ਸਾਡੇ ਕੋਲ ਲਿਖਿਆ ਹੁੰਦਾ ਵੀ 5 ਟੀਕੇ ਕਿਹਨੂੰ ਤੇ 10 ਡਾਕਟਰ ਅਸੀਂ ਥੋੜੀ ਹਾਂਜੀ, ਲਿਖ ਕੇ ਰੱਖਦੇ ਹਾਂ ਜੀ।
ਅੱਛਾ, ਵੀ ਰਿਕਾਰਡ ਰੱਖਦੇ ਹੋ ਤੁਸੀਂ?
ਫਿਰ ਭਾਈ ਡੁਪਲੀਕੇਸੀ ਜ਼ਿਆਦਾ ਆ ਜਾਂਦੀ ਹੈ ਜੀ, ਹਨਾ।
ਠੀਕ ਹੈ ਬਾਈ ਜੀ।
ਜ਼ਿਮੀਂਦਾਰ ਨੂੰ ਰਿਜ਼ਲਟ ਨਹੀਂ ਮਿਲਦਾ ਜੀ, ਉਦੋਂ ਚੰਗਾ ਨਾ ਹੀ ਕੰਮ ਕਰੋ।
ਸਹੀ ਗੱਲ ਹੈ ਜੀ।
ਹਾਂਜੀ, ਹਾਂਜੀ।
ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਇੱਕ ਵਾਰੀ ਆਪਾਂ ਚਲਾ ਕੇ ਦਿਖਾ ਸਕਦੇ ਹਾਂ ਜੀ ਸਾਹਣ?
ਹਾਂਜੀ ਵੀਰੇ, ਚਲਾ ਦਿੰਦੇ ਹਾਂ ਜੀ।
ਠੀਕ ਆ। ਲਓ ਜੀ ਦੋਸਤੋ, ਸਟਾਰ 2 ਬਹੁਤ ਹੀ ਵੱਡੇ ਕੱਦ ਕਾਠ ਦੇ ਵਿੱਚ ਤੇ ਸਾਫ ਸੁਥਰੇ ਟੈਸਟੀਕਲਾਂ ਦੇ ਵਿੱਚ ਤੇ ਗੁੱਡ ਮਾਰਕਿੰਗ ਦੇ ਵਿੱਚ ਸਟਾਰ 2 ਦਾ ਝੋਟਾ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਤੇ ਵੀਡੀਓ ਨੂੰ ਸਾਰੇ ਜਾਣੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਕਰਦੇ ਰਹੋ, ਕਿਉਂਕਿ Mehraj Dairy farm ਦੀ ਲਗਾਤਾਰ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਡੇ ਲਈ ਚੰਗੇ ਤੋਂ ਚੰਗੇ ਅਸੀਂ ਨਗੀਨੇ ਲੱਭ ਕੇ ਲੈ ਕੇ ਆ ਸਕੀਏ, ਤਾਂ ਜੋ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਤਰ੍ਹਾਂ ਚੰਗੀਆਂ ਜਿਹੜੀਆਂ ਨੀਲੀ ਰਾਵੀ ਦੇ ਬੱਚੇ ਬੱਚੀਆਂ ਪੈਦਾ ਹੋ ਸਕਣ। ਤਿੰਨ ਪੀੜ੍ਹੀਆਂ ਦੇ ਦੁੱਧ ਦਾ ਰਿਕਾਰਡ ਵਾਲਾ ਝੋਟਾ ਸਟਾਰ 2 ਚੈਂਪੀਅਨ ਨੀਲੀ ਰਾਵੀ ਬੁੱਲ ਸਟਾਰ 2 ਪਾਕਿਸਤਾਨੀ ਬਲੱਡ ਲਾਈਨ। ਮਾਂ ਦਾ ਦੁੱਧ 24 ਕਿਲੋ, ਨਾਨੀ ਦਾ 21.5 ਕਿਲੋ ਤੇ ਦਾਦੀ ਦਾ 24.5 ਕਿਲੋ ਮਿਲਕ ਰਿਕਾਰਡ। ਝੋਟੇ ਦਾ ਜਨਮ ਸਥਾਨ ਪਿੰਡ ਸੁਨਮਾ ਵਾਲੀ ਬਸਤੀ, ਪਾਲਣ ਪੋਸ਼ਣ ਨੱਥੂ ਵਾਲਾ ਗਰਬੀ ਰੋਡੇ ਸਟੱਡ ਫਾਰਮ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਸ਼ੇਅਰ ਕਰਿਓ। ਧੰਨਵਾਦ ਜੀ ਸਾਰੇ ਸੱਜਣਾ ਮਿੱਤਰਾਂ ਦਾ।